ਛੋਟਾ ਜਿਹਾ ਐਗਜ਼ਾਮਪਲ ਦਿੰਨੀ ਹਾਂ। ਮੇਰੇ ਕੋਲ ਆਊਟਡੋਰ ਦੇ ਵਿੱਚ ਐਡੀਆਂ ਥੱਬੀਆਂ, ਮੈਂ ਹੁਣ ਰਜਿੰਦਰਾ ਹਸਪੀਟਲ 'ਚ ਹਾਂ ਤਾਂ ਬੱਚਿਆਂ ਦੀ ਸਪੈਸ਼ਲਿਸਟ ਹਾਂ, ਐਡਾ ਥੱਬਾ ਇੱਕ ਬੰਦੇ ਨੇ ਮੇਰੇ ਕੋਲ ਪਰਚੀਆਂ ਦਾ ਰੱਖਿਆ ਤੇ ਮੈਂ ਉਹਨੂੰ ਹੱਸ ਕੇ ਕਹਿ ਦਿੱਤਾ, ਅੱਜ ਪੂਰੀ ਕਲੋਨੀ ਦਿਖਾਉਣ ਲਈ ਲਿਆਇਓ? ਤੇ ਉਹ ਬੜਾ ਤਲਖ ਜਿਹੀ ਆਵਾਜ਼ 'ਚ ਕਹਿਣ ਲੱਗਾ, ਇਹ ਸਾਰੇ 18 ਮੇਰੇ ਹੀ ਨੇ। ਮੈਨੂੰ ਖਿਮਾ ਮੰਗਣੀ ਪਈ ਵੀ ਅੱਛਾ ਭਾਈ, ਮੈਨੂੰ ਕਿਉਂਕਿ ਅੰਦਾਜ਼ਾ ਹੀ ਨਹੀਂ ਸੀ ਵੀ 18 ਅੱਜ ਦੇ ਦਿਨ 20 ਬੱਚੇ ਹੋ ਸਕਦੇ ਨੇ। ਵੇਖਦੇ ਐਵੇਂ ਹੀ ਉਹਨੂੰ ਪੁੱਛ ਲਿਆ ਵੀ, ਕਿਉਂਕਿ ਉਹ ਮੈਨੂੰ ਲੱਗ ਨਹੀਂ ਸੀ ਰਿਹਾ ਇੱਥੇ ਦਾ ਪੰਜਾਬੀ, ਪ੍ਰਵਾਸੀ ਸੀ ਮੈਂ ਜਦੋਂ ਦੇਖਿਆ। ਤੇ ਮੈਂ ਪੁੱਛ ਲਿਆ ਵੀ ਬੱਚੇ, ਤੈਨੂੰ ਔਖਾ ਨਹੀਂ ਹੁੰਦਾ ਵੀ ਇੰਨਿਆਂ ਨੂੰ ਖਾਣਾ ਪਿਆਣਾ, ਕਿੰਨੀ ਮਿਹਨਤ ਤੁਸੀਂ ਕਰ ਰਹੇ ਹੋ ਦਿਨ ਰਾਤ, ਇਹੀ ਘੱਟ ਹੁੰਦੇ, ਵਧੀਆ ਪੜ੍ਹਾ ਲੈਂਦੇ, ਅਗਾਂਹ ਤੋਰ ਲੈਂਦੇ। ਪਤਾ ਜੀ ਉਹਨੇ ਕੀ ਕਿਹਾ? ਮੇਰਾ ਖਿਆਲ ਮੇਰੇ ਤਾਂ ਕਹਿਣ ਦੀ ਲੋੜ ਹੀ ਨਹੀਂ, ਉਹਨੇ ਜੋ ਕਿਹਾ ਉਹ ਸਾਰੇ ਪੰਜਾਬੀਆਂ ਦੀਆਂ ਅੱਖਾਂ ਖੋਲ੍ਹ ਦੇਗਾ। मैडम, इनके आपके पंजाबी एक एक है, किसी के एक भी नहीं, खाली मकान पड़े हैं। जो डॉलर ये बाहर से भेजेंगे ना, उनको किसी ने तो यूज करना ना। ये 18 जब उस एक पे जाएंगे, कहाँ रहेंगे? इन 18 के आगे 18 18 आएंगे, देखना यहाँ के आईपीएस भी, यहाँ के आईएएस भी हमारे ही बेटे होंगे। ਜ਼ਰਾ ਇਹਦਾ ਜਵਾਬ ਦੇ ਲਿਓ ਹੁਣ, ਕੀ ਕਹਿਣਾ ਚਾਹੁੰਦੇ ਹੋ ਕਿ ਅਸੀਂ ਕਿਹਨਾਂ ਨੂੰ? ਮੈਂ ਬਿਲਕੁਲ ਉਹਦੇ ਵਿਰੁੱਧ ਨਹੀਂ ਆ, ਮੈਂ ਸਲੂਟ ਕਰਦੀ ਹਾਂ ਜਿਹਦੀ ਦੂਰ ਤੱਕ ਦੀ ਸੋਚ ਹੈ ਕਿ ਮੈਂ ਰਾਜ ਕਰਨ ਆਇਆ, ਪਰ ਅਸੀਂ ਰਾਜ ਕਰ ਰਹੇ ਸੀ, ਅਸੀਂ ਕਿੱਥੇ ਚੱਲ?